ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1290 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1291 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਘਰ ਮਹਿ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਉਂ ਫਰਮਾਨ ਕਰਦੇ ਹਨ ਆਪਣੀ ਬਾਣੀ ਰਾਹੀਂ ਕਿ ਉਹ ਹੈ ਸਿਆਣਾ ਸਤਿਗੁਰੂ ਪੁਰਖ ਜੋ ਹਿਰਦੇ ਘਰ ਵਿੱਚ ਪਰਮਾਤਮਾ ਦੇ ਰਹਿਣ ਦੀ ਥਾਂ ਵਿਖਾ ਦਿੰਦਾ ਹੈ। ਪੰਚ ਸ਼ਬਦ ਧੁਨਿਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ। ਜਦੋਂ ਮਨੁੱਖ ਉਸ ਘਰ ਵਿੱਚ ਅੱਪੜਦਾ ਹੈ, ਪਹੁੰਚਦਾ ਹੈ, ਤਦੋਂ ਗੁਰੂ ਦਾ ਸ਼ਬਦ ਰੂਪ ਨਗਾਰਾ ਵੱਜਦਾ ਹੈ। ਭਾਵ ਗੁਰ ਸ਼ਬਦ ਦਾ ਪ੍ਰਭਾਵ ਇਤਨਾ ਪ੍ਰਬਲ ਹੁੰਦਾ ਹੈ ਕਿ ਕੋਈ ਹੋਰ ਖਿੱਚ ਪਹੁ ਨਹੀਂ ਸਕਦੀ। ਤਦੋਂ ਮਾਨੋ ਪੰਜ ਕਿਸਮ ਦੇ ਸਾਜ਼ਾਂ ਦੀ ਇੱਕ ਰਸ ਸੰਗੀਤਕ ਆਵਾਜ਼ ਉੱਠਦੀ ਹੈ ਜੋ ਮਸਤੀ ਪੈਦਾ ਕਰਦੀ ਹੈ। ਇਸ ਆਵਾਜ਼ ਨੂੰ ਜੋ ਨਾਮ ਦੇ ਅਭਿਆਸੀ ਹਨ ਉਹੀ ਸੁਣ ਸਕਦੇ ਹਨ। ਦੀਪ ਲੋ ਪਾਤਾਲ ਤੈ ਖੰਡ ਮੰਡਲ ਹੈਰਾਨ। ਇਸ ਅਵਸਥਾ ਵਿੱਚ ਅੱਪੜ ਕੇ ਮਨੁੱਖ ਬੇਅੰਤ ਕੁਦਰਤ ਦੇ ਕੌਤਕ, ਦੀਪਾਂ, ਲੋਕਾਂ, ਪਤਾਲਾਂ, ਖੰਡਾਂ ਤੇ ਮੰਡਲਾਂ ਨੂੰ ਵੇਖ ਕੇ ਹੈਰਾਨ ਹੁੰਦਾ ਹੈ, ਕਿਉਂਕਿ ਸੂਖਮ ਸਰੀਰ ਜੋ ਹੈ ਉਹ ਫਿਰ ਸਾਰੇ ਬ੍ਰਹਿਮੰਡਾਂ ਦੀ ਸੈਰ ਕਰਨ ਲੱਗ ਜਾਂਦਾ ਹੈ ਜਦੋਂ ਮਨੁੱਖ ਇਸ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਤਾਰ ਘੋਰ ਬਾਜਿੰਤਰ ਤਹਿ ਸਾਚ ਤਖਤ ਸੁਲਤਾਨ। ਇਸ ਸਾਰੀ ਕੁਦਰਤ ਦਾ ਪਾਤਸ਼ਾਹ ਸੱਚੇ ਤਖਤ ਉੱਤੇ ਬੈਠਾ ਦਿਸਦਾ ਹੈ। ਉਸ ਹਾਲਤ ਵਿੱਚ ਅੱਪੜਿਆਂ ਮਾਨੋ ਵਾਜਿਆਂ ਦੀ ਉੱਚੀ ਸੁਰ ਦੀ ਘਨਘੋਰ ਲੱਗੀ ਪਈ ਹੁੰਦੀ ਹੈ। ਜਦੋਂ ਮਨੁੱਖ ਬਾਹਰਲੀਆਂ ਆਵਾਜ਼ਾਂ ਸੁਣਨੀਆਂ ਬੰਦ ਕਰ ਦਿੰਦਾ ਹੈ, ਮਾੜੇ ਗੀਤ, ਗੰਦੇ ਗੀਤ ਬੰਦ ਕਰ ਦਿੰਦਾ ਹੈ ਸੁਣਨੇ, ਤੇ ਗੁਰੂ ਦਾ ਨਾਮ ਜਪਦਾ ਹੈ, ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਫਿਰ ਉਸ ਦੇ ਅੰਦਰ ਇੱਕ ਧੁਨ ਪੈਦਾ ਹੁੰਦੀ ਹੈ। ਕਿਉਂਕਿ ਜਿਹੜਾ ਬਾਹਰ ਨਹੀਂ ਸੁਣਦਾ ਫਿਰ ਉਹ ਅੰਦਰੋਂ ਸੁਣਦਾ ਹੈ ਰਾਗ, ਕਈ ਤਰ੍ਹਾਂ ਦੇ ਰਾਗ ਫਿਰ ਸੁਣਦੇ ਹਨ ਅੰਦਰੋਂ। ਇਹ ਨਾਮ ਦੇ ਅਭਿਆਸੀ ਇਹਨੂੰ ਸੁਣ ਸਕਦੇ ਹਨ। ਸੁਖ ਮਨ ਕੈ ਘਰ ਰਾਗ ਸੁਨ, ਸੁਨ ਮੰਡਲ ਲਿਵ ਲਾਏ। ਇਸ ਰੱਬੀ ਮਿਲਾਪ ਵਿੱਚ ਬੈਠਾ ਮਨੁੱਖ ਮਾਨੋ ਰਾਗ ਸੁਣ ਸੁਣ ਕੇ ਅਫੁਰ ਅਵਸਥਾ ਵਿੱਚ ਸੁਰਤ ਜੋੜੀ ਰੱਖਦਾ ਹੈ। ਭਾਵ ਰੱਬੀ ਮਿਲਾਪ ਦੀ ਮੌਜ ਵਿੱਚ ਇਤਨਾ ਮਸਤ ਹੁੰਦਾ ਹੈ ਕਿ ਜਗਤ ਵਾਲਾ ਕੋਈ ਫੁਰਨਾ ਉਸ ਦੇ ਮਨ ਵਿੱਚ ਨਹੀਂ ਉੱਠਦਾ।
ਅਕਥ ਕਥਾ ਵਿਚਾਰੀਐ ਮਨਸਾ ਮਨੈ ਸਮਾਏ। ਇੱਥੇ ਬੇਅੰਤ ਪ੍ਰਭੂ ਦੇ ਗੁਣ ਜਿਉਂ-ਜਿਉਂ ਵਿਚਾਰਦੇ ਹਨ, ਤਿਉਂ-ਤਿਉਂ ਮਨ ਦਾ ਫੁਰਨਾ ਮਨ ਵਿੱਚ ਗਰਕ ਹੁੰਦਾ ਜਾਂਦਾ ਹੈ। ਉਲਟ ਕਮਲ ਅੰਮ੍ਰਿਤ ਭਰਿਆ, ਇਹੋ ਮਨ ਕਤਹੁ ਨਾ ਜਾਏ। ਇਹ ਮਨ ਕਿਸੇ ਹੋਰ ਪਾਸੇ ਨਹੀਂ ਜਾਂਦਾ, ਕਿਉਂਕਿ ਹਿਰਦਾ ਰੂਪ ਕੌਲ ਫੁੱਲ ਮਾਇਆ ਵੱਲੋਂ ਪਰਤ ਕੇ ਨਾਮ ਅੰਮ੍ਰਿਤ ਨਾਲ ਭਰ ਜਾਂਦਾ ਹੈ। ਅਜਪਾ ਜਾਪ ਨ ਵੀਸਰੈ ਆਦਿ ਜੁਗਾਦਿ ਸਮਾਏ। ਉਸ ਪ੍ਰਭੂ ਵਿੱਚ ਜੋ ਮਸਤ, ਜੋ ਸਭ ਦਾ ਮੁੱਢ ਹੈ ਤੇ ਯੁੱਗਾਂ ਦੇ ਬਣਨ ਤੋਂ ਵੀ ਪਹਿਲਾਂ ਦਾ ਹੈ, ਮਨ ਇਉਂ ਲੀਨ ਹੁੰਦਾ ਹੈ ਕਿ ਪ੍ਰਭੂ ਪਰਮਾਤਮਾ ਦੀ ਯਾਦ ਕਿਸੇ ਵੇਲੇ ਨਹੀਂ ਭੁੱਲਦੀ। ਜੀਭ ਹਿਲਾਉਣ ਤੋਂ ਬਿਨਾਂ ਹੀ ਸਿਮਰਨ ਹੁੰਦਾ ਰਹਿੰਦਾ ਹੈ। ਸਭ ਸਖੀਆਂ ਪੰਚੇ ਮਿਲੇ ਗੁਰਮੁਖ ਨਿਜ ਘਰ ਵਾਸ। ਇਸ ਤਰ੍ਹਾਂ ਗੁਰੂ ਦੇ ਸਨਮੁਖ ਹੋਇਆਂ ਮਨੁੱਖ ਨਿਰੋਲ ਆਪਣੇ ਘਰ ਵਿੱਚ ਟਿਕ ਜਾਂਦਾ ਹੈ, ਜਿਵੇਂ ਕੋਈ ਇਸ ਨੂੰ ਬੇਦਖਲ ਨਹੀਂ ਕਰ ਸਕਦਾ। ਇਸ ਦੇ ਸਾਰੇ ਗਿਆਨ ਇੰਦਰੇ ਤੇ ਪੰਜੇ ਦੈਵੀ ਗੁਣ ਭਾਵ ਸਤ, ਸੰਤੋਖ, ਦਇਆ, ਧਰਮ, ਧੀਰਜ ਸੰਗੀ ਬਣ ਜਾਂਦੇ ਹਨ। ਸ਼ਬਦ ਖੋਜ ਇਹੋ ਘਰ ਲਹੈ ਨਾਨਕ ਤਾ ਕਾ ਦਾਸ। ਸਤਿਗੁਰੂ ਦੇ ਸ਼ਬਦ ਨੂੰ ਸਮਝ ਕੇ ਜੋ ਮਨੁੱਖ ਇਸ ਨਿਰੋਲ ਆਪਣੇ ਘਰ ਨੂੰ ਲੱਭ ਲੈਂਦਾ ਹੈ, ਨਾਨਕ ਉਸ ਦਾ ਸੇਵਕ ਹੈ। ਮਹੱਲਾ ਪਹਿਲਾ। ਝਿਲਮਿਲ ਬਿਸਿਆਰ ਦੁਨੀਆ ਫਾਨੀ। ਬਿਜਲੀ ਦੀ ਲਿਸ਼ਕ ਵਾਂਗ ਦੁਨੀਆ ਦੀ ਚਮਕ ਬਹੁਤ ਹੈ, ਪਰ ਹੈ ਨਾਸ ਹੋ ਜਾਣ ਵਾਲੀ। ਕਾਲੂਬ ਅਕਲ ਮਨ ਗੋਰ ਨ ਮਾਨੀ। ਜਿਸ ਚਮਕ ਨੂੰ ਵੇਖ ਕੇ ਮੈਂ ਮੂਰਖ ਨੇ ਮੌਤ ਦਾ ਚੇਤਾ ਹੀ ਨਾ ਰੱਖਿਆ। ਮਨ ਕਮੀਨ ਕਮਤਰੀਨ ਤੂੰ ਦਰਿਆਓ ਖੁਦਾਇਆ। ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ ਪਾਤਸ਼ਾਹ ਇਹ ਸਾਡੀ ਕਲਯੁਗਾਂ ਦੀ ਜੋ ਹੈ ਖੇਡ, ਉਹ ਦੱਸ ਰਹੇ ਹਨ ਕਿ ਮੈਂ ਕਮੀਨਾ ਹਾਂ, ਮੈਂ ਬਹੁਤ ਹੀ ਮਾੜਾ ਹਾਂ, ਪਰ ਹੇ ਖੁਦਾ ਤੂੰ ਦਰਿਆ ਦਿਲ ਹੈ। ਏਕ ਚੀਜ਼ ਮੁਝੈ ਦੇਹ ਅਵਰ ਜ਼ਹਿਰ ਚੀਜ਼ ਨਾ ਭਾਇਆ। ਮੈਨੂੰ ਆਪਣਾ ਇੱਕ ਨਾਮ ਦੇ, ਹੋਰ ਚੀਜ਼ਾਂ ਜ਼ਹਿਰ ਵਰਗੀਆਂ ਹਨ, ਇਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਪੁਰਾਬ ਖਾਮ ਕੂਜੈ ਹਿਕਮਤ ਖੁਦਾਇਆ। ਹੇ ਖੁਦਾ, ਮੇਰਾ ਸਰੀਰ ਕੱਚਾ ਕੂਜਾ ਪਿਆਲਾ ਹੈ ਜੋ ਪਾਣੀ ਨਾਲ ਭਰਿਆ ਹੋਇਆ ਹੈ, ਇਹ ਤੇਰੀ ਅਜਬ ਕਾਰੀਗਰੀ ਹੈ। ਮਨ ਤੁਆਨਾ ਤੂੰ ਕੁਦਰਤੀ ਆਇਆ। ਹੇ ਖੁਦਾ, ਤੂੰ ਤੁਆਨਾ ਬਲਵਾਨ ਹੈ, ਮੈਂ ਤੇਰੀ ਕੁਦਰਤ ਨਾਲ ਜਗਤ ਵਿੱਚ ਆਇਆ ਹਾਂ। ਸਗ ਨਾਨਕ ਦੀਵਾਨ ਮਸਤਾਨਾ ਨਿਤ।
ਚੜ੍ਹੈ ਸਵਾਇਆ। ਧੰਨ ਗੁਰੂ ਨਾਨਕ ਪਾਤਸ਼ਾਹ, ਮੇਰੇ ਤੋਂ ਇਹ ਜੋ ਵਿਆਖਿਆ ਹੈ, ਇਹ ਸ਼ਬਦ ਬੋਲ ਨਹੀਂ ਹੁੰਦੇ ਜੋ ਉਹਨਾਂ ਨੇ ਲਿਖਿਆ ਬਾਣੀ ਵਿੱਚ। ਧੰਨ ਗੁਰੂ ਨਾਨਕ ਪਾਤਸ਼ਾਹ ਇੰਨੀ ਨਿਮਰਤਾ ਸੱਚੇ ਪਾਤਸ਼ਾਹ ਵਿੱਚ ਲਿਖਦੇ ਨੇ, ਹੇ ਖੁਦਾ, ਨਾਨਕ ਤੇਰੇ ਦਰਬਾਰ ਦਾ ਕੁੱਤਾ ਹੈ, ਮਸਤਾਨਾ ਹੈ, ਮਿਹਰ ਕਰ, ਇਹ ਮਸਤੀ ਨਿਤ ਵੱਧਦੀ ਰਹੇ। ਧੰਨ ਗੁਰੂ ਨਾਨਕ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਤੇ ਕਿੰਨੀ ਨਿਮਰਤਾ ਰੱਖਦੇ ਸੀ। ਤੇ ਅੱਜ ਕੱਲ੍ਹ ਦੇ ਵੇਖੋ ਲੋਕ ਹੈਂਕੜਬਾਜ਼। ਆਤਸ ਦੁਨੀਆ ਖੁਨਕ ਨਾਮ ਖੁਦਾਇਆ, ਕਿਉਂਕਿ ਦੁਨੀਆ ਅੱਗ ਵਾਂਗ ਹੈ ਤੇ ਤੇਰਾ ਨਾਮ ਠੰਡ ਪਾਉਣ ਵਾਲਾ ਹੈ ਪਰਮਾਤਮਾ। ਧੰਨ ਗੁਰੂ ਨਾਨਕ ਪਾਤਸ਼ਾਹ ਆਪ ਨਰਾਇਣ ਕਲਾਂ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਪਾਤਸ਼ਾਹ ਦੁਨੀਆ ਦੇ ਤਾਰਨਹਾਰ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪਣੇ ਆਪ ਨੂੰ ਗੁਰਬਾਣੀ ਵਿੱਚ ਕਿਹੋ ਜਿਹਾ ਲਿਖ ਰਹੇ ਹਨ। ਅੱਗੇ ਪੌੜੀ ਨਵੀਂ ਮਹੱਲਾ ਪੰਜਵਾਂ। ਸਭੋ ਵਰਤੈ ਚਲਤ ਚਲਤ ਵਖਾਣਿਆ। ਇਹ ਸਾਰਾ ਜਗਤ ਪਰਮਾਤਮਾ ਦਾ ਤਮਾਸ਼ਾ ਹੋ ਰਿਹਾ ਹੈ, ਇਸ ਨੂੰ ਤਮਾਸ਼ਾ ਹੀ ਕਿਹਾ ਜਾ ਸਕਦਾ ਹੈ। ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਇਸ ਤਮਾਸ਼ੇ ਨੂੰ ਰਚਣ ਵਾਲਾ ਪਾਰ ਬ੍ਰਹਮ ਪਰਮਾਤਮਾ ਸਤਿਗੁਰ ਦੀ ਰਾਹੀਂ ਜਾਣਿਆ ਜਾਂਦਾ ਹੈ। ਲੱਥੇ ਸਭ ਵਿਕਾਰ ਸ਼ਬਦ ਨਿਸਾਣਿਆ। ਸਤਿਗੁਰ ਦੇ ਸ਼ਬਦ ਰੂਪ ਨਗਾਰੇ ਨਾਲ ਸਾਰੇ ਵਿਕਾਰ ਲਹਿ ਜਾਂਦੇ ਹਨ, ਨੱਠ ਜਾਂਦੇ ਹਨ। ਸਾਧੂ ਸੰਗ ਉਧਾਰ ਭਏ ਨਿਕਾਣਿਆ। ਸਤਿਗੁਰ ਦੀ ਸੰਗਤ ਵਿੱਚ ਰਿਹਾਂ ਵਿਕਾਰਾਂ ਤੋਂ ਬਚਾਓ ਹੋ ਜਾਂਦਾ ਹੈ ਤੇ ਬੇਮੁਥਾਜ ਹੋ ਜਾਈਦਾ ਹੈ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ। ਗੁਰੂ ਦੀ ਬਰਕਤ ਨਾਲ ਦਾਤਾਰ ਪ੍ਰਭੂ ਨੂੰ ਸਿਮਰ ਸਿਮਰ ਕੇ ਮਾਨੋ ਸਾਰੇ ਰੰਗ ਮਾਣ ਲਈਦੇ ਹਨ। ਭਾਵ ਸਿਮਰਨ ਦੇ ਆਨੰਦ ਦੇ ਟਾਕਰੇ ਤੇ ਦੁਨੀਆ ਦੇ ਰੰਗ ਫਿੱਕੇ ਪੈ ਜਾਂਦੇ ਹਨ। ਪ੍ਰਗਟ ਭਇਆ ਸੰਸਾਰ ਮਿਹਰ ਛਾਵਾਣਿਆ। ਸਿਮਰਨ ਕਰਨ ਵਾਲਾ ਮਨੁੱਖ ਜਗਤ ਵਿੱਚ ਵੀ ਉੱਘਾ ਹੋ ਜਾਂਦਾ ਹੈ। ਪ੍ਰਭੂ ਦੀ ਮਿਹਰ ਦਾ ਸਾਇਬਾਨ ਉਸ ਉੱਤੇ ਮਾਨੋ ਤਣਿਆ ਜਾਂਦਾ ਹੈ। ਆਪੇ ਬਖਸ਼ ਮਿਲਾਏ ਸਦ ਕੁਰਬਾਣਿਆ। ਮੈਂ ਪ੍ਰਭੂ ਤੋਂ ਸਦਕੇ ਜਾਂਦਾ ਹਾਂ, ਉਹ ਗੁਰੂ ਦੀ ਰਾਹੀਂ ਆਪ ਹੀ ਮਿਹਰ ਕਰਕੇ ਆਪਣੇ ਨਾਲ ਜੋੜ ਲੈਂਦਾ ਹੈ। ਨਾਨਕ ਲਏ ਮਿਲਾਏ ਖਸਮੈ ਭਾਣਿਆ। ਹੇ ਨਾਨਕ, ਜੋ ਬੰਦੇ ਖਸਮ ਨੂੰ ਪਿਆਰੇ ਲੱਗਦੇ ਹਨ, ਉਹਨਾਂ ਨੂੰ ਪਰਮਾਤਮਾ ਆਪਣੇ ਨਾਲ ਮਿਲਾ ਲੈਂਦਾ ਹੈ। ਸ਼ਲੋਕ ਮਹੱਲਾ ਪਹਿਲਾ।
ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ। ਮੁਬਾਰਕ ਹੈ ਉਹ ਕਾਗਜ਼ ਤੇ ਕਲਮ, ਮੁਬਾਰਕ ਹੈ ਉਹ ਦਵਾਤ ਤੇ ਸਿਆਹੀ। ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਤੇ ਹੇ ਨਾਨਕ, ਮੁਬਾਰਕ ਹੈ, ਧੰਨ ਹੈ ਉਹ ਲਿਖਣ ਵਾਲਾ ਜਿਸ ਨੇ ਪ੍ਰਭੂ ਪਰਮਾਤਮਾ ਦਾ ਸੱਚਾ ਨਾਮ ਲਿਖਾਇਆ, ਪ੍ਰਭੂ ਦੀ ਸਿਫਤ ਸਲਾਹ ਲਿਖਾਈ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਭੇ ਤੂੰ। ਹੇ ਪ੍ਰਭੂ ਪਰਮਾਤਮਾ, ਤੂੰ ਆਪ ਹੀ ਪੱਟੀ ਹੈ, ਤੂੰ ਆਪ ਹੀ ਕਲਮ ਹੈ, ਪੱਟੀ ਉੱਤੇ ਸਿਫਤ ਸਲਾਹ ਦਾ ਲੇਖ ਵੀ ਤੂੰ ਆਪ ਹੀ ਹੈ। ਗੁਰੂ ਪਿਆਰਿਓ, ਪੁਰਾਣੇ ਸਮਿਆਂ ਵਿੱਚ ਫੱਟੀ ਹੁੰਦੀ ਸੀ, ਕਾਇਦਾ ਹੁੰਦਾ ਸੀ, ਬਸਤਾ ਹੁੰਦਾ ਸੀ, ਦਵਾਤ ਹੁੰਦੀ ਸੀ ਸਿਆਹੀ ਵਾਲੀ ਤੇ ਗਾਚਣੀ ਹੁੰਦੀ ਸੀ। ਇਹ ਗੁਰੂ ਜੀ ਬੜੇ ਪੁਰਾਣੇ ਸਮਿਆਂ ਦੀ ਗੱਲ ਕਰ ਰਹੇ ਹਨ ਤੇ ਦਾਸ ਨੇ ਵੀ ਛੋਟੇ ਹੁੰਦੇ ਨੇ ਫੱਟੀ ਉੱਤੇ ਮਾਸਟਰਾਂ ਨੇ ਪੂਰਨੇ ਪਾ ਦੇਣੇ, ਸਰਾਂ ਨੇ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਘੱਘਾ, ਇਹ 35 ਅੱਖਰ ਲਿਖ ਦੇਣੇ। ਫਿਰ ਅਸੀਂ ਉਸ ਫੱਟੀ ਉੱਤੇ ਸਿਆਹੀ ਵਿੱਚ ਕਾਨੇ ਦੀ ਕਲਮ ਬਣਾਈ ਹੁੰਦੀ ਸੀ, ਦਵਾਤ ਹੁੰਦੀ ਸੀ ਲੋਹੇ ਦੀ, ਅਤੇ ਉਹਦੇ ਵਿੱਚ ਭੇ ਕੇ ਕਲਮ ਅਤੇ ਉਹ ਪੱਟੀ ਉੱਤੇ ਉੱਦਾਂ ਹੀ ਲਿਖਣਾ। ਫੱਟੀ ਕਹਿੰਦੇ ਤਖਤੀ ਲੱਕੜ ਦੀ ਹੁੰਦੀ ਸੀ। ਗੁਰੂ ਪਿਆਰਿਓ, ਅੱਜ ਕੱਲ੍ਹ ਤਾਂ ਪੜ੍ਹਾਈਆਂ ਹੀ ਹੋਰ ਹੋਰ ਹੋ ਗਈਆਂ, ਕੰਪਿਊਟਰ 'ਤੇ ਪੜ੍ਹਾਈ ਹੋਣ ਲੱਗ ਗਈ, ਕਾਪੀਆਂ ਪੈੱਨ ਵੰਨ ਸੁਵੰਨੇ ਆ ਗਏ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਪੱਟੀ ਲਿਖਦੇ ਹੁੰਦੇ ਸੀ। ਸੋ ਰਹੋ ਵਿਚਾਰ ਗੁਰੂ ਜੀ ਕਹਿ ਰਹੇ ਹਨ, ਆਪੇ ਪੱਟੀ ਕਲਮ ਆਪ, ਉੱਪਰ ਲੇਖ ਪੇ ਤੂੰ। ਹੇ ਪ੍ਰਭੂ, ਤੂੰ ਆਪ ਹੀ ਪੱਟੀ ਹੈ, ਤੂੰ ਆਪ ਹੀ ਕਲਮ ਹੈ, ਪੱਟੀ ਉੱਤੇ ਸਿਫਤ ਸਲਾਹ ਦਾ ਲੇਖ ਵੀ ਤੂੰ ਆਪ ਹੀ ਹੈ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਹੇ ਨਾਨਕ, ਸਿਫਤ ਸਲਾਹ ਕਰਨ ਕਾਰਨ ਵਾਲਾ ਇੱਕ ਪ੍ਰਭੂ ਨੂੰ ਹੀ ਆਖਣਾ ਚਾਹੀਦਾ ਹੈ, ਕੋਈ ਹੋਰ ਦੂਜਾ ਕਿਵੇਂ ਹੋ ਸਕਦਾ ਹੈ। ਪੌੜੀ। ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ। ਹੇ ਪ੍ਰਭੂ, ਜਗਤ ਦੀ ਬਣਤਰ ਤੂੰ ਆਪ ਬਣਾਈ ਹੈ ਤੇ ਤੂੰ ਆਪ ਹੀ ਇਸ ਵਿੱਚ ਹਰ ਥਾਂ ਮੌਜੂਦ ਹੈ। ਤੁਧ ਬਿਨ ਦੂਜਾ ਕੋ ਨਹੀਂ ਤੂੰ ਰਿਹਾ ਸਮਾਈ। ਤੇਰੇ ਵਰਗਾ ਤੇਥੋਂ ਬਿਨਾਂ ਹੋਰ ਕੋਈ ਨਹੀਂ, ਤੂੰ ਹੀ ਹਰ ਥਾਂ ਗੁਪਤ ਵਰਤ ਰਿਹਾ ਹੈ। ਤੇਰੀ ਗਤ ਮਿਤ ਤੂੰ ਹੈ ਜਾਣਦਾ ਤੁਧ ਕੀਮਤ ਪਾਈ। ਤੂੰ ਕਿਹੋ ਜਿਹਾ ਹੈ ਤੇ ਕਿੱਡਾ ਵੱਡਾ ਹੈ, ਇਹ ਗੱਲ ਤੂੰ ਆਪ ਹੀ ਜਾਣਦਾ ਹੈ, ਆਪਣਾ ਮੁੱਲ ਤੂੰ ਆਪ ਹੀ ਪਾ ਸਕਦਾ ਹੈ। ਤੂੰ ਅਲੱਖ ਗੋਚਰ ਅਗੰਮ ਹੈ ਗੁਰਮਤਿ ਦਿਖਾਈ।
ਹੇ ਪਰਮਾਤਮਾ, ਤੂੰ ਦ੍ਰਿਸ਼ਟ ਹੈ, ਮਨੁੱਖੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਤੂੰ ਅਪਹੁੰਚ ਹੈ। ਗੁਰੂ ਦੀ ਮੱਤ ਤੇਰਾ ਦੀਦਾਰ ਕਰਾਂਦੀ ਹੈ। ਅੰਤਰ ਅਗਿਆਨ ਦੁਖ ਭਰਮ ਹੈ ਗੁਰ ਗਿਆਨ ਗਵਾਈ। ਮਨੁੱਖ ਦੇ ਅੰਦਰ ਜੋ ਅਗਿਆਨ, ਦੁੱਖ ਤੇ ਭਟਕਣਾ ਹੈ, ਇਹ ਗੁਰੂ ਦੇ ਦਿੱਤੇ ਗਿਆਨ ਦੀ ਰਾਹੀਂ ਦੂਰ ਹੁੰਦੇ ਹਨ। ਜਿਸ ਕਿਰਪਾ ਕਰੈ ਤਿਸ ਮੇਲ ਲਹੈ ਸੋ ਨਾਮ ਧਿਆਈ। ਹੇ ਪ੍ਰਭੂ ਪਰਮਾਤਮਾ, ਜਿਸ ਉੱਤੇ ਤੂੰ ਮਿਹਰ ਕਰਦਾ ਹੈ, ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਉਹ ਤੇਰਾ ਨਾਮ ਸਿਮਰਦਾ ਹੈ। ਤੇਰੀ ਮਿਹਰ ਤੋਂ ਬਿਨਾਂ ਸੱਚੇ ਪਾਤਸ਼ਾਹ ਨਾਮ ਵੀ ਨਹੀਂ ਸਿਮਰਿਆ ਜਾ ਸਕਦਾ। ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਈ। ਤੂੰ ਸਭ ਦਾ ਬਣਾਉਣ ਵਾਲਾ ਹੈ, ਸਭ ਵਿੱਚ ਮੌਜੂਦ ਹੈ, ਫਿਰ ਵੀ ਅਪਹੁੰਚ ਹੈ ਤੇ ਹੈ ਸਭ ਥਾਈਂ ਵਿਆਪਕ। ਜਿਤ ਤੂੰ ਲਾਹੇ ਸੱਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ ਸੁਧ। ਹੇ ਨਾਨਕ, ਹੇ ਸੱਚੇ ਪਾਤਸ਼ਾਹ ਪ੍ਰਭੂ, ਜਿੱਧਰ ਤੂੰ ਜੀਵਾਂ ਨੂੰ ਲਾਉਂਦਾ ਹੈ, ਉੱਧਰ ਹੀ ਉਹ ਲੱਗਦਾ ਹੈ। ਜਿਸ ਨੂੰ ਤੂੰ ਪ੍ਰੇਰਦਾ ਹੈ, ਉਹੀ ਤੇਰੇ ਗੁਣ ਗਾਉਂਦਾ ਹੈ। ਸੱਚੇ ਪਾਤਸ਼ਾਹ, ਤੇਰੇ ਗੁਣ ਉਹੀ ਗਾ ਸਕਦਾ ਹੈ ਜਿਹਦੇ ਉੱਤੇ ਤੇਰੀ ਮਿਹਰ ਹੋਵੇ, ਤੇ ਬਾਣੀ ਸੁਣ ਵੀ ਉਹੀ ਸਕਦਾ ਹੈ ਜਿਹਦੇ ਉੱਤੇ ਤੇਰੀ ਬਖਸ਼ਿਸ਼ ਹੋਵੇ। ਨਹੀਂ ਤਾਂ ਅੱਜ ਕੱਲ੍ਹ ਲੋਕ ਡੀਜੇ ਲਾ ਕੇ, ਗੰਦੇ ਗੀਤਾਂ ਤੇ ਭੰਗੜੇ ਗਿੱਧੇ ਪਾ ਕੇ ਬੜਾ ਖੁਸ਼ ਹੁੰਦੇ ਹਨ। ਤੇ ਜੇ ਪਾਠੀ ਸਿੰਘ, ਗ੍ਰੰਥੀ ਸਿੰਘ ਜਾਂ ਕੋਈ ਕੀਰਤਨੀਆ ਲੱਗਾ ਹੋਵੇ ਤੇ ਉਹ 15 ਮਿੰਟ ਵੱਧ ਲਾਏ ਤੇ ਬਾਬਾ ਛੇਤੀ ਕਰ, ਕੰਮ ਹੋਰ ਵੀ ਕਰਨਾ ਹੈ। ਇਹੋ ਜਿਹਾ ਸਾਡੇ ਅੱਜ ਕੱਲ੍ਹ ਪਿੰਡਾਂ ਵਿੱਚ ਹਾਲ ਹੈ। ਕਲਯੁਗੀ ਇੱਦਾਂ ਦੇ ਲੋਕ ਹਨ। ਗਿੱਧਾ ਭੰਗੜਾ ਸਾਰੀ ਰਾਤ ਪਾਈ ਜਾਣਗੇ ਤੇ ਜੇ ਕੋਈ ਮਹਾਂਪੁਰਖ ਵਿਚਾਰ ਕਰ ਰਿਹਾ ਹੈ ਜਾਂ ਕੋਈ ਪਾਠੀ ਸਿੰਘ ਪਾਠ ਕਰ ਰਿਹਾ, ਉਸ ਵੱਲ ਧਿਆਨ ਨਹੀਂ ਦੇਣਗੇ। ਸੋ ਗੁਰੂ ਨਾਨਕ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਾਹੀਂ ਸਾਨੂੰ ਸਮਝਾ ਰਹੇ ਹਨ ਕਿ ਆਓ ਗੁਰੂ ਦੇ ਲੜ ਲੱਗੋ ਤੇ ਆਪਣਾ ਜੀਵਨ ਸਫਲ ਕਰੋ। ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਈ। ਜਿਤ ਤੂੰ ਲਾਹੇ ਸੱਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1291 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1292 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।